ਜੈ ਮਾਤਾ ਸਤੀ ਜੀ ਸਲਾਨਾ ਜੋੜ ਮੇਲਾ ਮੈਹਿਮੀ ਜਠੇਰੇ ਪਿੰਡ ਬਰਨਾ ਫਗਵਾੜਾ ਵਿਖੇ ਕਰਵਾਇਆ। ਸਭ ਤੋਂ ਪਹਿਲਾਂ ਖਬਰਾਂ ਖੇਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਖਬਰਾਂ ਕਲਾਸੀਫਾਈਡ ਇਸ਼ਤਿਹਾਰ ਦੇਣ ਲਈ ਸੰਪਰਕ ਕਰੋ। ਦੇਖੋ ਹਰਪਾਲ ਸਿੰਘ ਜੱਜ ਦੀ ਵਿਸ਼ੇਸ਼ ਰਿਪੋਰਟ।
ਸਾਲ ਦੀ ਤਰ੍ਹਾਂ ਜੀ ਇਸ ਸਾਲ ਵੀ ਪਿੰਡ ਬਰਨਾ ਫਗਵਾੜਾ ਵਿਖੇ ਜਠੇਰਿਆਂ ਦਾ ਮੇਲਾ ਬੜੀ ਧੂਮਧਾਮ ਨਾਲ ਹੋ ਰਿਹਾ ਹੈ। ਇਸ ਬਾਰੇ ਕੀ ਕਹਿਣਾ ਹੈ?
ਹਰ ਸਾਲ ਦੀ ਤਰ੍ਹਾਂ ਪਿੰਡ ਬਰਨਾ ਵਿਖੇ ਮੈਹਿਮੀ ਜਠੇਰੇ ਦਾ ਮੇਲਾ ਜਿਹੜਾ ਵਾ ਬੜੀ ਧੂਮਧਾਮ ਨਾਲ ਦੇ ਆਪਣੇ ਦੇਸ਼ ਦੀਆਂ, ਆਪਣੇ ਪੂਰੇ ਇੰਡੀਆ ਦੇ ਵਿੱਚੋਂ ਤੇ ਬਾਹਰਲੇ ਦੇਸ਼ਾਂ ਦੇ ਵਿੱਚੋਂ ਵੀ ਜਿਹੜੀਆਂ ਸੰਗਤਾਂ ਆ ਕੇ ਆਪਣੇ ਬਹੁਤ ਉਤਸ਼ਾਹ ਦੇ ਨਾਲ ਜਿਹੜਾ ਇਹ ਦਿਨ ਮਨਾਉਂਦੀਆਂ ਵਾ। ਇਸ ਦਿਨ ਦੇ ਉੱਤੇ ਸਾਰੀਆਂ ਸੰਗਤਾਂ ਆਪਣਾ ਤਨ ਮਨ ਧਨ ਨਾਲ ਸੇਵਾ ਕਰਦੀਆਂ ਵਾ ਤੇ ਅਤੇ ਮਾਂ ਦਾ ਆਸ਼ੀਰਵਾਦ ਪ੍ਰਾਪਤ ਕਰਦੀਆਂ। ਤੇ ਅਸੀਂ ਸਾਰੀ ਸੰਗਤ ਨੂੰ ਇਸ ਨੂੰ ਬੇਨਤੀ ਕਰਦੇ ਹਾਂ, ਉਹ ਇਸੇ ਤਰ੍ਹਾਂ ਹਰ ਸਾਲ ਜਿਹੜਾ ਵਾ ਵੱਧ ਚੜ੍ਹ ਕੇ ਜਿਹੜਾ ਵਾ ਇਸ ਮੇਲੇ ਦੇ ਵਿੱਚ ਹਿੱਸਾ ਲੈ ਕਰ ਲੈਣ ਅਤੇ ਜਿਹੜੀ ਉਹ ਸੇਵਾ ਕਰਨ।
ਸੰਗਤਾਂ ਦੀ ਗੱਲ ਕਰਦੇ ਆ ਜੀ, ਬਰਨਾ ਦੇ ਜਠੇਰਿਆਂ ਦਾ ਮੇਲਾ ਇਲਾਕੇ ਦਾ ਵੱਡਾ ਮੇਲਾ ਆਪਣਾ ਮੰਨਿਆ ਗਿਆ ਹੈ। ਸੰਗਤਾਂ ਵਾਸਤੇ ਕਿਹੜੇ ਖਾਸ ਪ੍ਰਬੰਧ ਕੀਤੇ ਗਏ ਜੀ?
ਆਉਣ ਵਾਲੀਆਂ ਸੰਗਤਾਂ ਵਾਸਤੇ ਇਸੇ ਲੰਗਰ ਲੰਗਰ ਪਾਣੀ ਦਾ ਪ੍ਰਬੰਧ ਕੀਤਾ ਗਿਆ ਵਾ। ਉਸ ਤੋਂ ਇਲਾਵਾ ਜੋ ਵੀ ਪ੍ਰੋਗਰਾਮ ਬਾਹਰ ਚੱਲ ਰਿਹਾ ਵਾ, ਗਾਉਣ ਵਾਲਿਆਂ ਦਾ ਪ੍ਰੋਗਰਾਮ ਚੱਲ ਰਿਹਾ, ਉੱਥੇ ਪਾਣੀ ਦਾ ਅਰੇਂਜਮੈਂਟ ਕੀਤਾ ਗਿਆ, ਬੈਠ ਦਾ ਅਰੇਂਜਮੈਂਟ ਕੀਤਾ ਗਿਆ ਵਾ ਅਤੇ ਜੋ ਵੀ ਸੰਗਤ ਜਿਹੜੀ ਆ ਦੂਰ ਦਰਾਡੇ ਤੋਂ ਚੱਲ ਕੇ ਆਉਂਦੀ ਆ, ਉਹਨਾਂ ਨੂੰ ਆਇਓ ਭਗਤ ਕੀਤੀ ਜਾਂਦੀ ਹੈ।
ਠੀਕ ਹੈ ਜੀ।
ਇਸ ਵਿੱਚ ਕੁਲਵਿੰਦਰ ਕੈਲੀ ਅਤੇ ਉਸ ਤੋਂ ਬਾਅਦ ਮਾਸ਼ਾ ਜੀ ਜਿਹੜਾ ਵਾ, ਇਹ ਦੋ ਜੋੜੀਆਂ ਜਿਹੜੀਆਂ ਵਾ ਪ੍ਰਮੁੱਖ ਤੌਰ ਤੇ ਜਿਹੜੀਆਂ ਭਾਗ ਲੈ ਰਹੀਆਂ ਵਾ ਅਤੇ ਛੋਟੇ ਕਲਾਕਾਰ ਉਹ ਜਿਹੜੇ ਆ, ਉਹਨਾਂ ਵੀ ਆਪਣਾ ਜਿਹੜਾ ਫਨ ਦਾ ਜਿਹੜਾ ਵਾ ਉਹ ਮੁਜ਼ਾਹਰਾ ਕਰ ਰਹੇ।
ਠੀਕ ਆ ਜੀ। ਲਗਾਤਾਰ ਜੀ ਜਠੇਰਿਆਂ ਦਾ ਮੇਲਾ ਜੀ ਆਪਣੀ ਤੇ ਕਿੰਨੇ ਸਾਲ ਹੋ ਗਏ ਨੇ ਜਠੇਰਿਆਂ ਦੇ ਮੇਲੇ ਹੁੰਦੇ ਨੂੰ?
ਇਹ ਕਰੀਬ ਮੇਰੇ ਵੱਲ ਦੇਖ ਲਓ, ਮੈਂ ਇਕਾਹਠ ਸਾਲ ਦਾ ਹੋ ਗਿਆ ਤੇ ਮੇਰੇ ਤੋਂ ਪਹਿਲਾਂ ਜਿਹੜਾ, ਮੇਰੀ ਏਜ ਤੋਂ ਪਹਿਲਾਂ ਤੋਂ ਜਿਹੜਾ ਇਹ ਮੇਲਾ ਚੱਲਿਆ ਆ ਰਿਹਾ ਅਤੇ ਜਦੋਂ ਦਾ ਸਾਨੂੰ ਇਹਦਾ ਕਾਰਭਾਜ ਮਿਲਿਆ ਵਾ, ਇਹ ਹਰ ਸਾਲ ਜਿਹੜਾ ਦਿਨ ਦੁੱਗਣੀ ਅਤੇ ਰਾਤ ਚੌਗਣੀ ਤਰੱਕੀ ਕਰਦਾ ਹੋਇਆ ਜਿਹੜਾ ਮੇਲਾ ਵਾ, ਇਹ ਬਹੁਤ ਜਿਹੜਾ ਤਰੱਕੀ ਦੇ ਤਰੱਕੀ ਵੱਲ ਜਾ ਰਿਹਾ।
ਸਾਡੇ ਚੈਨਲ ਦੇ ਮਾਧਿਅਮ ਨਾਲ ਤੁਹਾਨੂੰ ਦੇਸ਼ ਦੁਨੀਆ ਤੋਂ ਸੰਗਤ ਆਡੀਅੰਸ ਦੇਖ ਰਹੀ ਹੈ ਤੇ ਤੁਹਾਡਾ ਕੀ ਮੈਸੇਜ ਆ?
ਅਸੀਂ ਸਾਰੀਆਂ ਸੰਗਤਾਂ ਨੂੰ ਇਹ ਜਿਹੜਾ ਵਾ ਕਹਿਣਾ ਚਾਹੁੰਦੇ ਆ ਕਿ ਉਹ ਆਪਣੇ ਜਿ- ਜਿਸ ਵੀ ਜ- ਜ- ਆਪਣੇ ਇਸ਼ਟ ਨੂੰ ਮੰਨਦੇ ਆ, ਜਿਸ ਤਰ੍ਹਾਂ ਅਸੀਂ ਮਹਿਮੀ ਜਠੇਰਾ ਦਾ ਮੇਲਾ ਮਨਾ ਰਹੇ ਆ ਅਤੇ ਉਹ ਵੀ ਉਹ ਆਪਣੇ ਇਸ਼ਟ ਦਾ ਮੇਲਾ ਮਨਾ ਰਹੇ ਆ, ਇਹਨੂੰ ਵੱਧ ਚੜ੍ਹ ਕੇ ਸ਼ਰਧਾ ਦੇ ਨਾਲ ਅਤੇ ਭਾਵ ਜਿਹੜਾ ਵਾ ਉਹਦੀ ਭਾਵਨਾ ਦੇ ਨਾਲ ਮਨਾਉਣਾ ਚਾਹੀਦਾ ਵਾ, ਤਾਂ ਕਿ ਜਿਹੜੀਆਂ ਸੰਗਤਾਂ ਵਾ ਉਹਨਾਂ ਦੇ ਵਿੱਚ ਉਤਸ਼ਾਹ ਪੈਦਾ ਹੋ ਸਕੇ।
ਐਨ ਆਰ I ਵੀਰਾਂ ਵੱਲੋਂ ਕਿੱਦਾਂ ਦਾ ਸਹਿਯੋਗ ਮਿਲਦਾ?
ਐਨ ਆਰ ਆਈ ਵੀਰਾਂ ਵੱਲੋਂ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਮਿਲ ਰਿਹਾ। ਜਿਸ ਤਰ੍ਹਾਂ ਸ੍ਰੀ ਟੇਕ ਚੰਦ ਜੀ ਮਹਿਮੀ, ਜੋ ਕਿ ਇਟਲੀ ਵਿੱਚ ਨੇ, ਉਹਨਾਂ ਵੱਲੋਂ ਇਸ ਮੇਲੇ ਦੇ ਵਿੱਚ ਕਰੀਬ ਸੱਤ ਤੋਂ ਅੱਠ ਲੱਖ ਰੁਪਏ ਦਾ ਜਿਹੜਾ ਯੋਗਦਾਨ ਪਾਇਆ ਜਾਂਦਾ ਵਾ ਅਤੇ ਬਲਿਹਾਰ ਮਹਿਮੀ ਬੰਗਾ ਜਿਹੜਾ ਵਾ ਮਹਿਮੀ ਸ਼ਟਰ ਸਟੋਰ ਵਾਲੇ ਆ, ਉਹਨਾਂ ਵੱਲੋਂ ਵੀ ਇਸ ਮੇਲੇ ਵਿੱਚ ਵੱਧ ਚੜ੍ਹ ਕੇ ਕੋਈ ਦੋ ਤਿੰਨ ਚਾਰ ਲੱਖ ਤੋਂ ਘੱਟ ਜਿਹੜੀ ਉਹ ਵੀ ਸੇਵਾ ਨਹੀਂ ਕਰਦੇ ਅਤੇ ਆਉਣ ਵਾਲੇ ਸਮੇਂ ਵਿੱਚ ਅਗਰ ਕੋਈ ਵੀ ਜ਼ਰੂਰਤ ਪੈਂਦੀ ਹੈ ਤਾਂ ਉਹ ਜਿਹੜਾ ਵਾ ਸਾਨੂੰ ਹਮੇਸ਼ਾ ਹੀ ਤਤਪਰ ਤਿਆਰ ਰਹਿੰਦੇ ਸੇਵਾ ਕਰਨ ਵਾਸਤੇ ਅਤੇ ਸਾਨੂੰ ਉਹ ਕਹਿੰਦੇ ਨੇ ਕਿ ਕੋਈ ਕੰਮ ਸਟਾਰਟ ਕਰਨਾ ਹੋਵੇ ਤੇ ਜਦੋਂ ਮਰਜ਼ੀ ਸਾਡੀਆਂ ਸੇਵਾਵਾਂ ਪ੍ਰਾਪਤ ਕਰ ਸਕਦੇ।
ਲਾਸਟ ਵਿੱਚ ਜਾਂਦੇ ਵਕਤ ਨੌਜਵਾਨਾਂ ਨੂੰ ਤੁਹਾਡਾ ਕੀ ਮੈਸੇਜ?
ਅਸੀਂ ਨੌਜਵਾਨ ਪੀੜ੍ਹੀ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਉਹ ਨਸ਼ਿਆਂ ਤੋਂ ਜਿਹੜਾ ਵਾ ਰਹਿਤ ਹੋ ਕੇ ਆਪਣੇ ਜਿਹੜਾ ਵਾ ਇਹ ਧਾਰਮਿਕ ਪ੍ਰੋਗਰਾਮ ਦੇ ਹਿੱਸਾ ਲੈ ਕੇ ਜਿਹੜਾ ਸ਼ਰਧਾ ਭਾਵਨਾ ਦੇ ਨਾਲ ਜਿਹੜਾ ਵਾ ਇਸ ਆਪਣੇ ਸੰਸਾਰ ਦੇ ਵਿੱਚ ਜੀਣਾ ਜਿਹੜਾ ਉਹ ਸਿੱਖਣਾ ਚਾਹੀਦਾ ਉਹਨਾਂ ਨੂੰ ਤੇ ਗੁਰੂ ਦੀਆਂ ਜਿਹੜੀਆਂ ਮਰਿਆਦਾ ਉਹਦੇ ਅਨੁਸਾਰ ਚੱਲਣ ਦੀ ਜਿਹੜੀ ਆ ਉਹ ਕੋਸ਼ਿਸ਼ ਕਰਨੀ ਚਾਹੀਦੀ।
ਹਾਂਜੀ, ਆਪਣਾ ਕੀ ਕਹਿਣਾ ਜੀ?
ਜੈ ਗੁਰਦੇਵ, ਧੰਨ ਗੁਰਦੇਵ। ਜੈਕਾਰਾ ਮਾਈ ਸਤੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਸੋ ਪਿੰਡ ਬਰਨਾ ਦੇ ਵਿੱਚ ਪ੍ਰਾਚੀਨ ਮਹਿਮੀ ਜਠੇਰੇ ਤੋਂ ਹਰ ਸਾਲ ਮੇਲਾ ਮਨਾਇਆ ਜਾਂਦਾ ਹੈ। ਤਕਰੀਬਨ ਤਕਰੀਬਨ ਮੇਰੀ ਉਮਰ ਤੋਂ ਪਹਿਲਾਂ ਦਾ ਇੱਥੇ ਇਹ ਮੇਲਾ ਹੋ ਰਿਹਾ ਹੈ ਔਰ ਇਸ ਮੇਲੇ ਦੇ ਵਿੱਚ ਦੇਸ਼ ਵਿਦੇਸ਼ ਤੋਂ ਸੰਗਤਾਂ ਦਾ ਜਿਹੜੀਆਂ ਆਉਂਦੀਆਂ ਹੀ ਆ ਔਰ ਪੂਰੇ ਭਾਰਤ ਦੇ ਵਿੱਚੋਂ ਜਿੰਨੀਆਂ ਵੀ ਸੰਗਤਾਂ ਆ, ਇੱਥੇ ਨਤਮਸਤਕ ਹੁੰਦੀਆਂ ਨੇ ਔਰ ਜੋ ਉਹ ਆਸ ਰੱਖਦੇ ਨੇ, ਉਹ ਆਸ ਮੁਰਾਦ ਉਹਨਾਂ ਦੀ ਪੂਰੀ ਹੁੰਦੀ ਆ। ਔਰ ਬਾਕੀ ਇਹ ਹੈਗੀ ਆ, ਜਿੱਦਾਂ ਕਿ ਨੌਜਵਾਨਾਂ ਦੀ ਗੱਲ ਆਪਾਂ ਕੀਤੀ ਆ, ਨੌਜਵਾਨ ਨਸ਼ੇ ਤੋਂ ਦੂਰ ਕਰਨ ਵਾਸਤੇ ਇਹ ਜਿਹੜੇ ਉਪਰਾਲੇ ਆ, ਮੇਲੇ ਜਿਹੜੇ ਆ, ਇਹ ਉਹਨਾਂ ਦੇ ਸਹਿਯੋਗ ਨਾਲ ਹੁੰਦੇ ਆ। ਔਰ ਜਿਹੜੇ ਨੌਜਵਾਨ ਹੁੰਦੇ ਆ, ਉਹ ਜਿਹੜੀ ਕਮੇਟੀ ਦੀ ਉਹ ਰੀੜ੍ਹ ਦੀ ਹੱਡੀ ਹੁੰਦੇ ਆ। ਜਿਹੜੇ ਕਾਰਜ ਆ, ਉਹ ਵੱਧ ਚੜ੍ਹ ਕੇ ਮੋਹਰੇ ਹੋ ਕੇ ਸਾਰੇ ਉਹੀ ਕਰਦੇ ਆ। ਬਾਕੀ ਬਾਕੀ ਜਿਹੜੀ ਕਮੇਟੀ ਆ, ਉਹ ਉਹਨਾਂ ਦਾ ਸਾਥ ਦਿੰਦੀ ਆ। ਔਰ ਮਹਿਮੀ ਜਠੇਰਿਆਂ ਦਾ ਦਰਬਾਰ ਜਿਹੜਾ ਆ, ਅਸੀਂ ਐਨ ਆਰ I ਵੀਰਾਂ ਦੇ ਬੜੇ ਧੰਨਵਾਦੀ ਆ ਜਿਹੜੇ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਨੇ। ਤੁਸੀਂ ਦੇਖਿਆ ਕਿ ਸਾਡੇ ਜਿੱਡੀ ਬਿਲਡਿੰਗ ਬਣੀ ਹੋਈ ਆ, ਮੈਨੂੰ ਨਹੀਂ ਲੱਗਦਾ ਕਿ ਬਾਕੀ ਜਠੇਰਿਆਂ ਦੇ ਉੱਤੇ ਏਡੀ ਵੱਡੀ ਕੋਈ ਬਿਲਡਿੰਗ ਬਣੀ ਹੋਊਗੀ। ਇਹ ਬਿਲਡਿੰਗ ਕਿਹਨਾਂ ਦੇ ਸਹਿਯੋਗ ਨਾਲ ਬਣੀ ਆ? ਐਨ ਆਰ I ਵੀਰਾਂ ਦੇ ਔਰ ਸੰਗਤ ਦੇ ਸਹਿਯੋਗ ਨਾਲ ਬਣੀ ਆ। ਮੇਰੇ ਨਾਲ ਸਾਡੇ ਵਾਈਸ ਚੇਅਰਮੈਨ ਬਲਿਹਾਰ ਜੀ ਖੜੇ ਨੇ ਔਰ ਜਦੋਂ ਸਾਨੂੰ ਵੀ ਕਿਤੇ ਲੋੜ ਪੈਂਦੀ ਹੈਗੀ ਆ, ਕਿਸੇ ਵੀ ਚੀਜ਼ ਦੀ ਲੋੜ ਪੈਂਦੀ ਹੈ, ਐਨੀਥਿੰਗ ਮਟੀਰੀਅਲ ਦੀ ਕਿਸੇ ਦੀ ਲੋੜ ਪੈਂਦੀ ਆ, ਸਾਡੇ ਨਾਲ ਖੜੇ ਆ, ਮਾਇਕ ਸਹਾਇਤਾ ਵਾਸਤੇ ਸਾਡੇ ਨਾਲ ਖੜੇ ਆ। ਔਰ ਜਿਹੜੇ ਟੇਕ ਚੰਦ ਜੀ ਹੈਗੇ ਆ, ਜਿਵੇਂ ਕਿ ਅੱਜ ਜੋੜੀਆਂ ਅ, ਗਾਇਕੀ ਦੀਆਂ ਆ ਰਹੀਆਂ ਨੇ, ਗੁਰਲੇਜ ਅਖਤਰ ਜੀ ਆ ਰਹੇ ਆ ਜਾਂ ਮਾਸ਼ਾ ਜੀ ਮਾਸ਼ਾ ਅਲੀ ਜੀ ਆ ਰਹੇ ਆ। ਇਹ ਉਹਨਾਂ ਦਾ ਬਹੁਤ ਵੱਡਾ ਸਾਨੂੰ ਸਹਿਯੋਗ ਆ ਔਰ ਉਹਨਾਂ ਦਾ ਹੋਰ ਬਹੁਤ ਸਹਿਯੋਗ ਹੈਗਾ ਹੈ। ਅਸੀਂ ਇਹੀ ਆਸ ਰੱਖਦੇ ਹਾਂ ਐਨ ਆਰ I ਵੀਰਾਂ ਕੋਲੋਂ ਔਰ ਜਿੰਨੇ ਵੀ ਸਾਡੇ ਹੀਰੇ ਨੇ, ਉਹਨਾਂ ਕੋਲੋਂ ਇਹੀ ਆਸ ਰੱਖਦੇ ਹਾਂ ਕਿ ਜਿਵੇਂ ਡੇਰਾ ਅੱਗੇ ਚੱਲ ਰਿਹਾ ਹੈ, ਉਦੋਂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਕੇ ਚੱਲੇਗਾ। ਸੋ ਆਈਆਂ ਹੋਈਆਂ ਸਾਰੀਆਂ ਸੰਗਤਾਂ ਦਾ ਬੜਾ ਧੰਨਵਾਦ ਹੈ ਔਰ ਜਿਹੜੀਆਂ ਸੰਗਤਾਂ ਦੂਰ ਦਰਾਡੇ ਤੋਂ ਰਾਤ ਨੂੰ ਆਉਂਦੀਆਂ ਨੇ, ਉਹਨਾਂ ਵਾਸਤੇ ਕਮਰੇ ਬਣੇ ਹੋਏ ਆ, ਰਹਿਣ ਵਾਸਤੇ ਉਹਨਾਂ ਦਾ ਪੂਰਾ ਪ੍ਰਬੰਧ ਆ, ਬਿਸਤਰਾ ਵਗੈਰਾ, ਲੰਗਰ ਵਗੈਰਾ ਸਾਰਾ ਪ੍ਰਬੰਧ ਹੈਗਾ ਆ ਔਰ ਬਾਥਰੂਮ ਵਗੈਰਾ ਸਾਰੇ ਬਣੇ ਹੋਏ ਆ। ਕਿਸੇ ਨੂੰ ਕੋਈ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਉਂਦੀ ਹੈਗੀ। ਅੱਗੇ ਤੋਂ ਅਸੀਂ ਹੋਰ ਉਪਰਾਲਾ ਕਰ ਰਹੇ ਹਾਂ, ਜਿਹੜੇ ਦੂਰ ਦਰਾਡੇ ਤੋਂ ਸੰਗਤਾਂ ਆਉਂਦੀਆਂ ਆ, ਉਹਨਾਂ ਵਾਸਤੇ ਹਾਲ ਬਣਾ ਰਹੇ ਆ, ਉਹਨਾਂ ਵਾਸਤੇ ਬਹੁਤ ਸਹਿਯੋਗ ਕਰ ਰਹੇ ਆ। ਜਿੱਦਾਂ ਹੁਣ ਦਿਨੇ ਅ- ਅੱਜ ਸੰਗਤ ਆ ਰਹੀ ਆ, ਰਾਤ ਨੂੰ ਵੀ ਬਹੁਤ ਸਹਿਯੋਗ ਕਰਦੀ ਹੈ। ਸੋ ਸਾਰੀਆਂ ਸੰਗਤਾਂ ਦਾ ਬੜਾ ਧੰਨਵਾਦ ਹੈ ਔਰ ਖਾਸ ਕਰਕੇ ਅ, ਇਸ ਚੈਨਲ ਦਾ ਬੜਾ ਧੰਨਵਾਦ ਹੈ ਜਿਹੜਾ ਇਸ ਸਾਡੇ ਅੱਜ ਦੇ ਮੇਲੇ ਨੂੰ ਕਵਰੇਜ ਕਰਨ ਵਾਸਤੇ ਹੈ। ਸੋ ਸਾਰਿਆਂ ਦਾ ਬੜਾ ਬੜਾ ਧੰਨਵਾਦ। ਜੈ ਗੁਰਦੇਵ, ਧੰਨ ਗੁਰਦੇਵ, ਜੈਕਾਰਾ ਮਾਈ ਸਾਹਿਬ ਜੀ ਦਾ, ਬਹੁਤ ਸੱਚੇ ਦਰਬਾਰ ਕੀ ਜੈ।
ਲੱਗਦੇ ਰਹਿਣ ਖੁਸ਼ੀ ਦੇ ਮੇਲੇ, ਮਿਲਦੀਆਂ ਰਹਿਣ ਵਧਾਈਆਂ ਜੀ। ਪੰਜਾਬੀ ਸੱਭਿਆਚਾਰਕ ਦੇ ਪ੍ਰਤੀਕ ਸਾਡਾ ਇਹ ਬਰਨਾ ਨਗਰ ਸਾਰਾ ਪੰਜਾਬੀ ਸੱਭਿਆਚਾਰਕ ਦੇ ਮੁਤਾਬਕ ਮੇਲੇ ਹੋ ਰਹੇ ਹਨ ਜੀ। ਪੰਜਾਬੀ ਸੱਭਿਆਚਾਰਕ ਦੇ ਮੁਤਾਬਕ ਹੀ ਲੰਗਰ ਲਗਾਏ ਜਾਂਦੇ ਨੇ, ਜਿਵੇਂ ਕਿ ਜਲੇਬੀਆਂ ਵੀ ਪੰਜਾਬੀ ਸੱਭਿਆਚਾਰਕ ਦੇ ਪ੍ਰਤੀਕ ਹਨ। ਕੜ੍ਹੀ ਚੌਲ ਦੇ ਲੰਗਰ ਅਤੇ ਛਬੀਲਾਂ ਵੀ ਲਗਾਈਆਂ ਜਾ ਰਹੀਆਂ ਹਨ। ਬੱਚਿਆਂ ਨੂੰ ਆਪਣੇ ਬਜ਼ੁਰਗਾਂ ਪ੍ਰਤੀ ਵਫਾਦਾਰੀ ਦੇ ਨਾਲ ਸੇਵਾ ਕਰਨ ਦੀ ਇਹ ਮੇਲਾ ਪ੍ਰੇਰਿਤ ਕਰਦਾ ਹੈ ਅਤੇ ਅਸੀਂ ਆਸ ਰੱਖਦੇ ਹਾਂ ਕਿ ਇਸੇ ਹੀ ਤਰ੍ਹਾਂ ਸੱਭਿਆਚਾਰਕ ਮੇਲੇ ਚੱਲਦੇ ਰਹਿਣ, ਆਪਣੇ ਬਜ਼ੁਰਗਾਂ ਦਾ ਆਦਰ ਮਾਣ ਸਦਾ ਹੀ ਹੁੰਦਾ ਰਹੇ। ਜੈ ਗੁਰਦੇਵ ਜੀ, ਧੰਨ ਗੁਰਦੇਵ।
ਗੁਸਤਾਖੀ ਲਈ ਮਾਫੀ ਹੈ ਕਿ ਤੁਸੀਂ ਬੈਠੇ ਹੋ ਤੇ ਅਸੀਂ ਇਹਨਾਂ ਨੂੰ ਵੀ ਦੇਖਣਾ ਪੈਂਦਾ, ਤਾਂ ਹੀ ਮੈਂ ਪਹਿਲਾਂ ਹੀ ਇਜਾਜ਼ਤ ਲਈ ਹੈ। ਲਓ ਜੀ, ਸੋਹਣੀਏ ਦੀਆਂ
ਇਹ ਜਾਣੀ ਜਾਣ ਹੈ ਜੀ, ਜਾਣੀ ਜਾਣ ਹੈ ਮਹਾਰਾਜ। ਬਾਬਿਆਂ ਦੀ ਕਿਰਪਾ ਹੈ, ਬੜਾ ਆਸ਼ੀਰਵਾਦ ਹੈ।
ਤੁਹਾਡਾ ਆਸ਼ੀਰਵਾਦ ਹੀ ਹੈ।
ਮਿਹਰਬਾਨੀ, ਸ਼ੁਕਰੀਆ ਜੀ।
ਤੇ ਦਿਲ ਸੜਦੇ ਨੇ ਲੋਕਾਂ, ਸਾਰਾ ਜੱਗ ਸੋਹਣਾ ਏ ਮੇਰੇ ਮਾਹੀਏ ਤੋਂ ਥੱਲੇ, ਆ ਸਾਰਾ ਜੱਗ ਸੋਹਣਾ ਏ ਮੇਰੇ ਮਾਹੀਏ ਤੋਂ ਥੱਲੇ।
एक परी के जख्म पर, एक परी के जख्म पर मरहम लगाने हम गए।
अब और ना तड़पा जितना मैं कमा ਵੀ ਅੱਲਾ ਕਰੇ ਮੈਂ ਰੱਬ ਕਰੇ।
ਫੁੱਲਾਂ ਕੇ ਦਿਲ ਤੇ ਕਦੀ ਦੇਖਦਾ ਨੀ ਰੱਬ ਕਰੇ ਸਾਡੇ ਸ਼ਰਮਾਉਂਦਾ ਏ, ਰੱਬ ਬਣਾ ਕੇ ਤੈਨੂੰ ਆਪ ਪਛਤਾਉਂਦਾ ਏ। ਤੇਰੀ ਤਾਰੀਫ, ਤੇਰੀ ਤਾਰੀਫ ਕਰਨਾ ਨੀ ਸੱਚੀ ਮੁੱਚੀ ਮੈਂ ਮਰਨਾ। ਮੇਰੇ ਸ਼ੌਕ ਦਾ ਨਹੀਂ ਇਤਬਾਰ ਤੈਨੂੰ, ਮੇਰੇ ਸ਼ੌਕ ਦਾ ਨਹੀਂ ਇਤਬਾਰ ਤੈਨੂੰ, ਵੇਖ ਮੇਰਾ ਇੰਤਜ਼ਾਰ। ਐਵੇਂ ਲੜ ਕੇ ਬਹਾਨੇ ਲੱਭਣਾ ਏ, ਤੂੰ ਸੋਚਣਾ ਏ ਸਿਰ ਜਾ ਜਾ ਸ਼ੌਕ ਦਾ ਨਹੀਂ ਇਤਬਾਰ ਤੈਨੂੰ। ਬਾਬਾ ਜੀ ਕੋਲ ਬੜਾ ਮਾਣ, ਕੋਲ ਬੜਾ ਮਾਣ, ਲੰਮੀ ਪਰਿਵਾਰ ਬਹੁਤ ਮਾਣ। ਮਿਹਰਬਾਨੀ, ਸ਼ੁਕਰੀਆ, thank you, thank you, ਮਿਹਰਬਾਨੀ, ਸ਼ੁਕਰੀਆ, thank you. ਜਾਨ ਵੀ, thank you, thank you, thank you.